ਜਿਹੜੀ ਦੂਈ ਆ ਉਹ ਮੈਂ ਕਹਿੰਦਾ ਉਹਨੂੰ ਥੋੜਾ ਜਿਹਾ 110 ਨੂੰ ਟਾਈਮ ਲੱਗੂਗਾ, ਹਨਾ?
ਹਾਂਜੀ, ਉਹ ਹਲੇ ਹਰੇ ਆ, ਸਾਡਾ ਵੀ ਹਰਾ ਹੀ ਹਲੇ।
ਅੱਛਾ।
ਕਿੰਨੀ ਤਰੀਕ ਦਾ ਲਾਇਆ ਜੀ ਤੁਸੀਂ?
ਇਹਨੂੰ ਤਾਂ ਜਾਣੀ ਕਿ ਵੀ ਹਜੇ ਕਹਿੰਦੇ ਆ ਵੀ 10 ਕੁ ਦਿਨ ਲੱਗ, ਹਫਤਾ 10 ਦਿਨ ਲੱਗ ਜਾਣੇ। 26 ਦਾ ਤਾਂ ਹੋਇਆ ਪਿਆ ਜੀ ਆ ਤਿਆਰ।
ਆ ਗਿਆ ਯਾਰ, 15 ਮਿੰਟ ਇੱਥੋਂ ਕੁ ਆ ਗਿਆ, ਕਿਆ ਕਰਦਾ?
ਅੱਜ ਲੱਗੀ ਹੈ ਜੀ ਕੰਬਾਈਨ ਤੇ ਦੇਖਦੇ ਆ ਹੁਣ ਝਾੜ ਝੂੜ ਕਹਿੰਦੇ ਘੱਟੇ ਆ ਰਿਹਾ। 26 ਆ, 4-5 ਕਿੱਲੇ 26 ਦੇ ਆ, ਬਾਕੀ ਇੱਕ 777 ਆ ਕਿੱਲਾ। ਬਾਕੀ ਸੁਪਰੀਮ 110 ਆ, ਉਹ ਹਜੇ ਟਾਈਮ ਆ ਥੋੜਾ ਜਿਹਾ, ਹਫਤਾ ਕੁ, ਉਹ ਹਫਤੇ ਤੱਕ ਵਢਾ ਹੋਊਗੀ। ਤੇ ਜਿਹੜੀ ਬਾਕੀ 26 ਯਾਰ ਉਹ ਆ 777 1 ਕਿੱਲਾ, 26 ਦੇ ਹੋਣੇ ਆ 4 ਕੁ ਕਿੱਲੇ, 4-5 ਕੁ, ਉਹੀ 4, 5, 6 ਕਿੱਲੇ ਉਹਦੇ ਆ ਆਪਣਾ 110 ਦੇ, ਸੁਪਰੀਮ 110 ਦੇ। ਪੱਕੀ ਹੋਈ ਆ ਵੈਸੇ ਤਾਂ ਸਾਰੀ, ਉਹ ਤਿਆਰ ਆ 26 ਤਾਂ। ਲਓ ਜੀ, ਬਾਕੀ ਤੁਹਾਨੂੰ ਦੱਸੂਗੇ ਝਾੜ ਕਿਵੇਂ ਆ। SMS ਲਗਵਾਉਣ ਲੱਗੇ ਤੇ ਕਹਿੰਦੇ ਵੀ ਬਾਈ ਕਹਿੰਦਾ ਵੀ ਚੱਲ ਗੱਠਾਂ ਬਣਵਾ ਕੇ ਚੁਕਵਾ ਦੂੰਗੇ, ਵੀ ਉਹੀ ਜਿਹੜਾ ਕੰਬਾਈਨ ਦਾ SMS ਦਾ ਖਰਚਾ, ਉਹੀ ਕਟਰ ਫਰਾ ਦੂੰਗੇ ਆਪਾਂ। ਤੇ ਕਟਰ ਫਰਵਾ ਕੇ ਗੱਠਾਂ ਬਣਾ ਕੇ ਲੈ ਜਾਣਗੇ ਚੱਕ ਕੇ, ਜਿਹੜੇ ਆ 5-6 ਕਿੱਲੇ ਵਢਵਾਉਂਗੇ ਹਜੇ। ਤੇ ਬਾਕੀ ਹੁਣ ਦੇਖਦੇ ਅੱਗੇ ਕਿਆ ਬਣਦਾ ਝਾੜ ਦਾ। ਵੈਸੇ ਇਹਨੂੰ ਬਿਮਾਰੀ ਤਾਂ ਹੈ ਨਹੀਂ ਕੋਈ, ਉਹ ਵੀ ਨਹੀਂ ਦਿਖਦੀ ਵੀ ਹਲਦੀ ਰੋਗ ਵੀ ਨਹੀਂ ਹੈ ਕੋਈ ਐਡਾ ਖਾਸ। ਤੇ ਬਾਕੀ ਕੋਈ ਉਹ ਵੀ ਨਹੀਂ, ਬੌਣਾ ਬੂਟਾ ਜਿਹੜਾ, ਉਹ ਵੀ ਬਿਮਾਰੀ ਕੋਈ ਨਹੀਂ ਤੀ। 110 ਵੀ ਠੀਕ ਹੈ ਤਾਂ। ਬਾਕੀ ਝਾੜ ਕਹਿੰਦੇ ਘੱਟੇ ਆ ਰਿਹਾ, ਵੀ ਫੂਸ ਜ਼ਿਆਦਾ ਬਣਦਾ। ਝਾੜ ਤਾਂ ਕਹਿੰਦੇ 20 ਔਰ 25 ਦੇ ਵਿੱਚ ਵਿੱਚ ਆ ਰਿਹਾ ਸਭ ਦਾ। ਬਾਕੀ ਜੋ ਪਰਮਾਤਮਾ ਨੇ ਦੇਣਾ, ਉਹੀ ਦੇਣਾ ਜੀ।
ਤੇ ਵਿਚਾਰਿਆਂ ਦੇ ਕਈਆਂ ਦੇ ਤਾਂ ਬਹੁਤ ਨੁਕਸਾਨ ਹੋਇਆ, ਕੁਛ ਦਾਣਾ ਵੀ ਨਹੀਂ ਬਚਿਆ ਵਿਚਾਰਿਆਂ ਦੇ। ਤੇ ਇੱਧਰ ਥੋੜ੍ਹਾ ਜਿਹਾ ਬਚਾਓ ਹੈਗਾ ਮਾਲਵੇ ਵੱਲ ਫਸਲਾਂ ਦਾ। ਇੱਧਰ ਵੀ ਟੁੱਟਣ ਤਾਂ ਲੱਗਿਆ ਤਾ ਬੰਨ੍ਹ, ਪਰ ਸਾਂਭ ਲਿਆ। ਆਪ ਲੋਕਾਂ ਨੇ ਸਾਂਭਿਆ, ਜਾਣੀ ਕਿ ਆਪਣੀ ਮਿਹਨਤ ਕਰਕੇ ਸਾਰਿਆਂ ਨੇ ਇਕੱਠੇ ਹੋ ਕੇ। ਬਾਕੀ ਬੱਦਲਵਾਈ ਜੀ ਦੱਸੀ ਹੋਈ ਤੀ, ਚੱਲ ਬਾਕੀ ਸ਼ੁਕਰ ਆ ਪਰਮਾਤਮਾ ਦਾ ਵੀ ਧੁੱਪ ਨਿਕਲ ਆਈ ਪੂਰੀ ਐਨ ਕੜਾਕੇਦਾਰ। ਹੁਣ ਚੈੱਕ ਕਰ ਲਈਂ ਮਾੜੀ ਜਿਹੀ ਦਾਣਾ ਦੂਣਾ। ਲਓ ਜੀ, ਵਾਹਿਗੁਰੂ ਦਾ ਨਾਂ ਲੈ ਕੇ ਲੱਗੀ ਆ ਮਸ਼ੀਨ ਚੱਲਣ। ਵਾਹਿਗੁਰੂ। ਦੇਖਦੇ ਬਾਕੀ ਝਾੜ ਝੂੜ ਪਰਮਾਤਮਾ ਦੀ ਕਿਰਪਾ ਨਾਲ। ਪਿੱਛੇ ਚੈੱਕ ਕਰ ਲਈਂ ਵੀਰੇ ਮਾੜਾ ਜਿਹਾ, ਹਨਾ? ਠੀਕ ਆ।
ਹਾਂਜੀ, ਵਢਾਈ ਚੱਲ ਰਹੀ ਆ। ਉੱਧਰ ਚੱਲਦੇ ਮੋਟਰ ਪਰ ਨੂੰ ਹੁਣ, ਉੱਧਰ ਸਿਰੇ ਪਰ। ਆ ਗਰਾਊਂਡ ਆ ਗਿਆ ਵਾਲੀਬਾਲ ਦਾ ਖੇਡਣ ਨੂੰ। ਹੁਣ ਆਪਾਂ ਚੱਲੇ ਆ ਜੀ ਠੰਡਾ ਲੈਣ। ਮੈਂ ਕਿਹਾ ਗਰਮੀ ਜੀ ਬਹੁਤ ਆ, ਸੇਕ ਮਾਰਦਾ, ਧੁੱਪ ਬਹੁਤ ਆ, ਤੇ ਠੰਡਾ ਠੁੰਡਾ ਪਿਲਾ ਦਈਏ ਮਸ਼ੀਨ ਵਾਲੇ ਬਾਈ। ਸਰਕਾਰੀ ਪ੍ਰਾਇਮਰੀ ਸਕੂਲ, ਮੰਡ ਸ਼ੇਰਗੜ੍ਹ, ਲੁਧਿਆਣਾ, ਬਲਾਕ ਮਾਛੀਵਾੜਾ ਸਾਹਿਬ 1। ਲਾਈਟ ਕੱਟੀ ਹੈ ਜੀ ਉੱਧਰ ਖੱਤੀ ਕਰਕੇ ਨਾ, ਖੱਤੀ ਜਿਹਨੂੰ ਤਾਰਾਂ ਲੰਘਦੀਆਂ। ਲਾਈਟ ਕੱਟ ਕੇ ਉੱਦਾਂ 15-20 ਕੁ ਮਿੰਟ ਲੱਗਣੇ ਆ, ਉਹਦੇ ਬਾਅਦ ਫਿਰ ਔਨ ਕਰੂੰਗੇ। ਕਨੈਕਸ਼ਨ ਕੱਟਤਾ ਉੱਪਰ ਤੇ।
ਇੱਕੇ ਟਰਾਲਾ ਭਰ ਹੋਣਾ ਜੀ ਅੱਜ। ਇਹ ਮੈਂ ਕਹਿੰਦਾ ਹੈਗਾ 16.5 ਫੁੱਟਾ ਲੱਗਦਾ, 16.5 ਫੁੱਟਾ ਟਰਾਲਾ। ਬਾਕੀ ਆ ਜਿਹੜੀ ਆਹ ਵੱਢੀ ਹੋਈ ਇਹ 777 ਦਾ, ਸਵਾ ਕੁ ਕਿੱਲਾ, 1.5 ਕਿੱਲਾ ਇਹਦੇ ਚ ਹੈਗੀ ਤੀ ਹਲਦੀ ਥੋੜੀ ਬਹੁਤੀ, ਬਾਕੀ ਤਾਂ ਠੀਕ ਹੈ ਤੀ। ਬਾਕੀ ਹੁਣ ਬੋਰੀਆਂ 'ਚ ਪਏ ਤੇ ਪਤਾ ਲੱਗੂਗਾ ਕਿੰਨਾ ਝਾੜ ਆ, ਕਿਆ ਹਿਸਾਬ ਕਿਤਾਬ ਆ। ਅੱਧੇ ਕੁ ਕਿੱਲੇ ਵਢਾ ਹੋਣੇ ਆ, ਅੱਧੇ ਕੁ ਰਹਿੰਦੇ ਆ ਹਜੇ, ਅੱਧੇ ਬਾਅਦ ਚੋਂ ਵੱਢ ਹੋਣਗੇ। ਸੁਪਰੀਮ 110 ਆ, ਥੋੜਾ ਲੇਟ ਪੱਕਦਾ, ਤਿਆਰ ਹੀ ਆ ਬਸ, ਪਰ ਥੋੜਾ ਜਾਣੀ ਕਿ ਵੀ ਹੋਰ ਉਹ ਲੱਗ ਜਵੇ, ਧੁੱਪ ਧੱਪ ਸੁੱਕ ਜਵੇ। ਆਹ ਕਿੱਲਾ ਇੱਕ ਆ ਵੀ ਜੇ ਪੈ ਜਵੇ, ਦੇਖਦੇ। ਬਾਕੀ ਬਾਹਰ ਖੜਾ ਕੇ ਟਰਾਲੀ ਫੇਰ ਭਰਾਉਂਦੇ ਆ। 16.5 ਫੁੱਟਾ। ਉਹ ਬਾਕੀ ਪਿੱਛੇ ਆ ਜਿਹੜੀ ਉਹ ਹਰੀ ਆ, ਥੋੜੀ ਨਰਮ ਆ। ਠੀਕ ਆ ਸਰ।
ਹੈਂ? ਘੁਮਾ ਕੇ ਲਿਆਊਗਾ ਉੱਧਰ ਤੇ ਕਾਹਤੇ?
ਮਾਲ ਦੇਖ ਕੇ
ਆਹੀ ਪੈਣਾ।
ਆਹੀ ਪੈਣਾ ਜੀ, ਫੁੱਟ ਟੈਂਕਰ ਦੋ ਲਾ ਲਏ। ਬਾਕੀ ਦੇਖਦੇ ਆ।
ਬਾਹਰ ਕੱਢ ਲਵੇ ਟਰਾਲਾ। ਲਓ ਜੀ। ਆਈ ਬੈਠੇ ਥੱਲੇ। ਚਲੋ ਜੀ, ਹੁਣ ਜਾ ਰਹੇ ਆ ਜੀ। ਟਰਾਲਾ ਇਹ ਆਪਣਾ 4.5 ਕੁ ਕਿੱਲਿਆਂ ਦਾ ਹੋਣਾ ਮਾਲ, 5 ਕੁ ਕਿੱਲਿਆਂ ਦਾ ਲਾ ਲਓ ਤੁਸੀਂ, 4.75 ਕਿੱਲਿਆਂ ਦਾ। ਦੇਖਦੇ ਆ ਝਾੜ ਕਿਵੇਂ ਆ। ਲਓ ਜੀ, ਆ ਗਈ ਟਰਾਲੀ। ਦੇਖਦੇ, ਬਾਕੀ ਦੱਸੂਗੇ ਤੁਹਾਨੂੰ ਝਾੜ ਬਾਰੇ।
ਮੰਡ ਜੀ।
ਸ਼ੇਰਗੜ੍ਹ ਮੰਡ ਆ, ਠੀਕ ਆ ਵੀਰ। ਬਾਕੀ ਆ ਵੀਰ ਆ ਆਪਣਾ, ਇਹਨਾਂ ਦੇ ਵਿਚਾਰੇ ਦੇ 7, 7.5 ਕਿੱਲੇ ਸੀਗੇ। 7.5 ਕਿੰਨਾ ਆਇਆ ਵੀਰ ਝਾੜ?
2 ਕੁਇੰਟਲ ਦੀ ਔਸਤ ਬੈਠੀ ਹੈ ਵੀਰ ਜੀ।
2 ਕੁਇੰਟਲ ਆਇਆ ਜੀ, 7.5 ਕਿੱਲਿਆਂ ਚੋਂ 2 ਕੁਇੰਟਲ। ਕਿਹੜਾ ਬੀਜ ਦਾ?
131 ਜੀ, PR।
131। ਤੇ 2 ਕੁਇੰਟਲ ਆਇਆ, ਉਹਦੇ ਚੋਂ ਕਿੰਨਾ ਘਟ ਗਿਆ ਤਾ ਫੂਸ ਫਾਸ ਦਾ?
ਬਸ ਸਾਰੀ 16 ਕੁਇੰਟਲ ਦਾਣੇ ਹੋਏ ਜੀ ਸਾਰੇ ਬਸ।
16 ਕੁਇੰਟਲ ਜੀ, 17 ਨਾ, ਆਪਣਾ 7, 7.5 ਕਿੱਲਿਆਂ ਚੋਂ।
7.5 ਕਿੱਲਿਆਂ ਚੋਂ ਜੀ।
7.5 ਕਿੱਲਿਆਂ ਚੋਂ 16 ਕੁਇੰਟਲ ਦਾਣੇ ਹੋਏ ਆ ਜੀ। ਆਹ ਹਾਲ ਆ ਇਸ ਵਾਰੀ ਵੀ, ਬਹੁਤ ਬੁਰਾ ਹਾਲ ਆ।
ਕੋਈ ਪ੍ਰਸ਼ਾਸਨ ਨਹੀਂ ਪੁੱਛਦਾ, ਕੋਈ ਕੁਛ ਨਹੀਂ ਕਰਦਾ ਜੀ।
ਹੜ੍ਹ ਵਾਲਾ ਹੀ ਕੰਮ ਹੋਇਆ ਪਿਆ ਬਸ, ਕੋਈ ਉਹ ਨਹੀਂ ਹੈ ਵੀ ਕੋਈ ਇਹਨਾਂ ਨੇ ਸਾਲੇ ਵਧਾਇਆ ਨਹੀਂ ਕੋਈ ਰੇਟ ਕੁਛ ਵੀ ਹਾਂ ਵੀ ਕੋਈ ਵਧਾ ਦਈਏ। ਜਿਨ੍ਹਾਂ ਨੇ 31 ਲਾਈ ਤੀ, ਲਵਾਈ ਵੀ ਇਹਨਾਂ ਨੇ ਯੂਨੀਵਰਸਿਟੀ ਵਾਲਿਆਂ ਨੇ ਆ ਵੀ ਆਹ ਬੀਜ ਵਧੀਆ।
ਤੇ ਘਾਟਾ ਬਹੁਤ ਆ ਇਸ ਵਾਰੀ ਤਾਂ। ਖਰਚੇ ਕਿਆ, ਇਹਨਾਂ ਨੇ ਦਵਾਈਆਂ ਇੰਨੀਆਂ ਪਾਈਆਂ ਵੀ ਹਾਂ ਵੀ ਹੋ ਜਵੇ, ਸਪਰੇਹਾਂ ਕਰੀਆਂ, ਹੈਂ, ਵੀ ਜਾਣੀ ਕਿ ਵੀ ਕੋਈ ਫਰਕ ਨਹੀਂ ਪਿਆ ਉਹਦਾ, ਜਿਹੜਾ ਬੌਣਾ ਬੂਟਾ ਤਾਂ ਵੀ ਇੰਨਾ। ਬਾਕੀ ਹਾਲ ਮਾੜਾ ਹੀ ਆ ਇਸ ਵਾਰੀ। ਆਹ ਢੇਰੀ ਪਈ ਆ ਜੀ।